Audio Jungle. Preview, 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 preview.
ਕੀ ਨਾਮ ਬਾਈ ਜੀ ਆਪਣਾ?
ਬਿੱਟੂ ਸਿੰਘ ਹੈ ਜੀ, ਮੱਲਣ ਦੇ ਰਹਿਣ ਵਾਲੇ ਆਂ ਜੀ ਅਸੀਂ, ਤੇ ਸਾਡੀ ਆਹ ਜੈਤੋ ਰੋਡ ਜਿਹੜੀ ਮੁਕਤਸਰ ਨੂੰ ਜਾਂਦੀ ਹੈ ਜੀ, ਇਹ ਬਹੁਤ ਹੀ ਖਾਸਾ ਹਾਲਤ ਹੈ ਜੀ ਇਹਦੀ।
ਹਾਂਜੀ ਹਾਂਜੀ
ਇਹ ਇੱਥੋਂ ਲਾ ਕੇ ਜੈਤੋ ਤੱਕ ਸਾਰੀ ਟੁੱਟੀ ਹੋਈ ਆ, ਦੋ ਦੋ ਫੁੱਟ ਦੇ ਟੋਏ ਆ ਜੀ ਵਿੱਚ ਇਹਦੇ। ਸਾਨੂੰ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਜੀ ਹੱਥ ਜੋੜ ਕੇ ਵੀ ਇਹਨੂੰ ਨਵੀਂ ਬਣਾਈ ਜਾਵੇ ਜੀ, ਜਾਂ ਇਹਦਾ ਕੋਈ ਹੱਲ ਕੀਤਾ ਜਾਵੇ ਜੀ। ਇਸ ਤੇ ਮੌਤਾਂ ਵੀ ਹੋ ਚੁੱਕੀਆਂ ਜੀ, ਦੋ ਤਿੰਨ ਹਾਦਸੇ ਦਾ ਅਸੀਂ ਆਪਦੇ ਅੱਖੀ ਵੇਖੇ ਆ ਜੀ ਇੱਥੇ। ਬਹੁਤ ਹੀ ਮਾੜਾ ਹਾਲ ਹੈ ਜੀ ਇਹ ਸੜਕ ਦਾ ਜੀ, ਤੇ ਟ੍ਰੈਫਿਕ ਵੀ ਬਹੁਤ ਜ਼ਿਆਦਾ ਜੀ। ਵੱਧ ਤੋਂ ਵੱਧ ਇਹ ਤੇ ਮੰਨ ਕੇ ਚੱਲੋ ਵੀ ਜਿੰਨੀ ਹੋ ਸਕੇ ਛੇਤੀ ਤੋਂ ਛੇਤੀ ਗੌਰ ਹੋਵੇ ਜੀ।
ਹਾਂਜੀ, ਕੀ ਨਾਮ ਹੈ ਜੀ ਬਾਈ ਜੀ ਆਪਣਾ?
ਆਪਣਾ ਗੁਰਦਾਸ ਸਿੰਘ ਹੈ ਜੀ,
ਕਿਹੜਾ ਪਿੰਡ ਹੈ ਜੀ?
ਦਾਦੂ ਮੱਲਾ ਮੱਲਣਾ ਜੀ।
ਅੱਛਾ, ਕੀ ਕਹਿਣਾ ਚਾਹੁੰਦੇ ਹੋ ਇਸ ਸੜਕ ਬਾਰੇ ਤੁਸੀਂ?
ਅਸੀਂ ਸੜਕ ਤੁਸੀਂ ਦੇਖ ਹੀ ਰਹੇ ਆ ਕਿੱਡੀ ਹਾਲਤ ਦੀ ਮਾੜੀ ਹੈ। ਇੱਥੇ ਬਹੁਤ ਐਕਸੀਡੈਂਟ ਹੋ ਚੁੱਕੇ ਆ, ਕਈ ਮੌਤਾਂ ਹੀ ਹੋ ਗਈਆਂ ਇੱਥੇ। ਸੜਕ ਮਾੜੀ ਸਾਰੀ ਟੁੱਟੀ ਪਈ ਹੈ। ਜੈਤੋ ਰੋਡ ਆ ਇਹ, ਮੁਕਤਸਰ ਤੋਂ ਸਿੱਧਾ ਜਾਂਦਾ, ਇਹੀ ਇੱਕ ਰੋਡ ਆ ਸਾਡੇ ਪਿੰਡ ਨੂੰ। ਇਹਦੇ ਉੱਤੇ ਸਾਡੀ ਪ੍ਰਸ਼ਾਸਨ ਨੂੰ ਤੇ ਨੁਮਾਇੰਦਿਆਂ ਨੂੰ ਸਾਡੀ ਇਹੀ ਬੇਨਤੀ ਹੈ ਵੀ ਤੇ ਹੱਥ ਬੰਨ੍ਹ ਕੇ ਵੀ ਸਾਡੀ ਇਹ ਸੜਕ ਦਾ ਕੋਈ ਹੱਲ ਕੀਤਾ ਜਾਵੇ। ਬਹੁਤ ਮਿਹਰਬਾਨੀ ਜਿਹੜਾ ਪੀਟੀਸੀ ਦਾ ਵੀ ਮੈਂ ਬਹੁਤ ਮਿਹਰਬਾਨੀ ਤੁਹਾਡੀ ਵੀ, ਜਿਨ੍ਹਾਂ ਨੇ ਆ ਕੇ ਸਾਡਾ ਅੱਜ ਮੌਕਾ ਦਿੱਤਾ ਸਾਨੂੰ।
ਟਾਈਮ ਟੀਵੀ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਗੁਰਦੀਪ ਸਿੰਘ ਹੈ ਜੀ।
ਅੱਛਾ, ਕਿਹੜਾ ਪਿੰਡ ਹੈ ਜੀ?
ਦਾਦੂ ਮੱਲਾ ਮੱਲਣ ਸਰ।
ਅੱਛਾ, ਕੀ ਕਹਿਣਾ ਚਾਹੁੰਦੇ ਹੋ ਸੜਕ ਬਾਰੇ?
ਸਰ, ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਜਿਹੜੀ ਇਹ ਜੈਤੋ ਆਪਣਾ ਮੁਕਤਸਰ ਤੋਂ ਜੈਤੋ ਰੋਡ ਹੈ ਜੀ, ਇਹ ਸਾਰਾ ਹੀ ਟੁੱਟਿਆ ਹੋਇਆ ਜੀ। ਕਈ ਕਾਰ ਕਈ ਕਾਰਨ ਇੱਥੇ ਆਪਣੇ ਹਾਦਸੇ ਹੋਇਆ ਜੀ, ਇੱਥੇ ਐਕਸੀਡੈਂਟ ਵੀ ਹੋਇਆ ਜੀ, ਬਹੁਤ ਨੁਕਸਾਨ ਹੋ ਰਿਹਾ ਜੀ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਸੜਕ ਨਵੀਂ ਬਣਾਈ ਜਾਵੇ।
ਇਹ ਹਾਲ ਹੈ ਜੀ। ਪਿੰਡ ਨਿਵਾਸੀਆਂ ਵੱਲੋਂ ਦੱਸਿਆ ਗਿਆ ਕਿ ਇਸ ਸੜਕ ਦਾ ਬੁਰਾ ਹਾਲ ਹੈ। ਕੀ ਕਹਿੰਦੇ ਨੇ ਪਿੰਡ ਨਿਵਾਸੀ, ਇਸੇ ਚੈਨਲ ਤੇ ਦਿਖਾਉਣੇ ਆ ਜੀ ਤੁਹਾਨੂੰ ਵਿਸ਼ੇਸ਼ ਰਿਪੋਰਟ। ਪਿੰਡ ਮੱਲਣ, ਹਲਕਾ ਗਿੱਦੜਬਾਹਾ ਦੀ ਇਹੀ ਸੜਕ ਪਿੰਡ ਜੈਤ ਮੰਡੀ ਜੈਤੋ ਨੂੰ ਜਾ ਰਹੀ ਹੈ। ਸੜਕ ਦਾ ਕੀ ਹਾਲ ਹੈ, ਇਸੇ ਚੈਨਲ ਤੇ ਵਿਖਾਵਾਂਗੇ ਤੁਹਾਨੂੰ।